ਜੋ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਮੁਹਿੰਮ ਚਲਾਈ ਆ, ਉਹਦੇ ਸਬੰਧ ਵਿੱਚ ਜਿਹੜੀ ਅੱਜ ਵਿਲੇਜ ਡਿਫੈਂਸ ਕਮੇਟੀ ਜਿਹੜੀਆਂ ਬਣਾਈਆਂ ਗਈਆਂ ਨੇ, ਹਰ ਹਲਕੇ ਦੇ ਉੱਤੇ ਕੋਆਰਡੀਨੇਟਰ ਲਾਏ ਗਏ ਨੇ, ਜ਼ਿਲ੍ਹੇ ਦੇ ਉੱਤੇ ਕੋਆਰਡੀਨੇਟਰ ਲਾਏ ਗਏ ਨੇ। ਉਹਨਾਂ ਦੀ ਜਿਹੜੀ ਮੀਟਿੰਗ ਸੀਗੀ, ਸਾਰੇ ਅਫਸਰ ਸਾਹਿਬਾਨਾਂ ਨਾਲ, ਮੰਤਰੀ ਸਾਹਿਬ ਸਾਡੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਇੱਥੇ ਆਏ ਸੀਗੇ ਅਤੇ ਜਿਹੜਾ ਉਹਨਾਂ ਨੂੰ ਅਫਸਰ ਸਾਹਿਬਾਨਾਂ ਦੇ ਰੂਬਰੂ ਕਰਾਇਆ ਗਿਆ ਕਮੇਟੀ ਮੈਂਬਰਾਂ ਨੂੰ, ਔਰ ਜਿਹੜਾ ਉਹਨਾਂ ਨੇ ਜ- ਜਿਹੜੇ ਤਰੀਕੇ ਕਾਰਵਾਈ ਕਰਨੀ ਆ ਔਰ ਬੜੇ ਕਰੜੇ ਹੱਥਾਂ ਨਾਲ ਜਿਹੜੇ ਨਸ਼ਾ ਤਸਕਰ ਨੇ, ਨਸ਼ਾ ਵੇਚਣ ਵਾਲੇ ਬੰਦੇ ਨੇ ਪਿੰਡਾਂ ਦੇ ਵਿੱਚ, ਵਾਰਡਾਂ ਦੇ ਵਿੱਚ, ਉਹਨਾਂ ਨੂੰ ਬੜੇ ਕਰੜੇ ਹੱਥਾਂ ਨਾਲ ਲੈਣਾ ਔਰ ਕਾਨੂੰਨ ਦੇ ਤਹਿਤ ਕਾਨੂੰਨ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਜਿਹੜੀ ਸਜ਼ਾ ਦਿਵਾਉਣੀ ਆ, ਅਫਸਰਾਂ ਨਾਲ ਰਾਬਤਾ ਕਰਕੇ ਉਹਨਾਂ ਨੂੰ ਆਪਾਂ ਜਿਹੜਾ ਸਲਾਖਾਂ ਦੇ ਪਿੱਛੇ ਪਹੁੰਚਾਉਣਾ।
ਸਰ, ਪਹਿਲਾਂ ਮਤਲਬ ਜਿਵੇਂ ਹੁਣ ਕੁਛ ਜਿਹੜੇ ਹੈਗੇ ਨਸ਼ਾ ਤਸਕਰ ਹੈਗੇ ਆ, ਪਹਿਲਾਂ ਜੀ ਉਹ ਪੀ ਆਪਣਾ ਹੈ ਪੀਣ ਲੱਗਦੇ ਆ ਜੀ, ਬਾਅਦ 'ਚ ਜਦੋਂ ਉਹਨਾਂ ਕੋਲ ਪੈਸੇ ਨਹੀਂ ਹੁੰਦੇ ਫਿਰ ਉਹ ਜਿਹੜਾ ਹੈਗਾ ਆਪਣਾ ਸੇਲ ਕਰਨ ਲੱਗ ਪੈਂਦੇ ਨੇ ਨਸ਼ਾ, ਤੇ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਉਹ ਦੇਖੋ, ਉਹ ਭਾਜੀ ਪਤਾ ਹੀ ਗੱਲ ਆ, ਇਹ ਕਾਮਨ ਗੱਲ ਹੈ ਇੱਕ ਵੀ ਐਡਾ ਮਹਿੰਗਾ ਜਿਹੜਾ ਇਹ ਪ੍ਰੋਡਕਟ ਆ, ਇਹ ਆਮ ਬੰਦਾ ਤਾਂ ਅਗਰ ਕੋਈ ਤਕੜਾ ਵੀ ਆ ਮਾੜਾ ਮੋਟਾ ਘਰੋਂ ਤਾਂ ਇਹਨੂੰ ਜਿਹੜਾ ਅਫੋਰਡ ਨਹੀਂ ਕਰ ਸਕਦਾ। ਇਹ ਬੜਾ, ਅੱਜ ਤੁਸੀਂ ਪੰਜ ਸੌ ਦਾ ਖਾਂਦੇ ਹੋ ਤਾਂ ਇਹ ਮਹੀਨੇ ਬਾਅਦ ਇਹ ਚੀਜ਼ ਹਜ਼ਾਰ ਦੀ ਬੰਦਾ ਖਾਣ ਲੱਗ ਜਾਂਦਾ ਅਤੇ ਇਹ ਵੱਧਦੀ ਜਾਂਦੀ ਆ। ਇਹ ਇਹੋ ਜਿਹੀ ਚੀਜ਼ ਆ ਵੀ ਇਹ ਵੱਧਦੀ ਜਾਂਦੀ ਆ ਔਰ ਇੱਕ ਦਿਨ ਓਵਰਡੋਜ਼ ਹੋ ਕੇ ਬੱਚਾ ਜਾਂ ਕੋਈ ਨੌਜਵਾਨ ਆ ਜਿਹੜਾ ਉਹ ਉਹ ਦੁਨੀਆ ਤੋਂ ਰੁਸ ਰੁਖਸਤ ਹੋ ਜਾਂਦਾ। ਇਹ ਜਿਹੜੇ ਛੋਟੇ ਲੈਵਲ 'ਤੇ ਅਡਿਕਟ ਬੰਦੇ ਨੇ ਨਾ, ਜਿਹੜੇ ਇਹਦੀ ਸਮਗਲਿੰਗ ਕਰ ਰਹੇ ਆ, ਉਹਨਾਂ ਨੂੰ ਤਾਂ ਆਪਾਂ ਐਜ਼ ਏ ਦੋ ਗ੍ਰਾਮ, ਚਾਰ ਗ੍ਰਾਮ ਡੇਲੀ ਦਾ ਜਿਹੜੇ ਵੇਚਦੇ ਨੇ, ਉਹਨਾਂ ਨੂੰ ਤਾਂ ਅਸੀਂ ਪੇਸ਼ੈਂਟ ਦੇ ਤੌਰ 'ਤੇ ਹੀ ਦੇਖਾਂਗੇ, ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਵਿਜ਼ਨ ਆ। ਅਤੇ ਜਿਹੜੇ ਵੱਡੇ ਕੋਈ ਜਿਹੜੇ ਉਹਨਾਂ ਨੂੰ ਸਪਲਾਈ ਦਿੰਦੇ ਨੇ, ਅਸੀਂ ਉਹਨਾਂ ਨੂੰ ਵੀ ਆਇਡੈਂਟੀਫਾਈ ਕਰਕੇ ਜਿਹੜਾ ਸਰ ਦੇ ਵਿੱਚੋਂ ਇਹੋ ਜਿਹੀ ਇਹਦੇ ਪੂੰਛ ਦੇ ਉੱਤੇ ਚੀਕਾਂ ਮਾਰਦੇ ਨਸ਼ੇ ਦੇ ਤਸਕਰ ਇਹ ਸਟੇਟ ਛੱਡ ਕੇ ਭੱਜ ਜਾਣਗੇ ਔਰ ਗਾਹਾਂ ਨੂੰ ਇੱਧਰ ਨੂੰ ਮੂੰਹ ਨਹੀਂ ਕਰਨਗੇ।
ਸਰ, ਇੱਕ ਆਖਰੀ ਸਵਾਲ, ਹੁਣ ਕਈ ਲੋਕ ਹੈਗਾ ਨਸ਼ਾ ਛੁਡਾਊ ਕੇਂਦਰ 'ਚ ਜਾਂਦੇ ਆ, ਉੱਥੇ ਸਰ ਮੈਡੀਸਿਨ ਬਹੁਤ ਮਹਿੰਗੀਆਂ ਹੁੰਦੀਆਂ ਨੇ, ਤੇ ਉਹਨਾਂ ਦੀ ਫਿਰ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ, ਜਾਂ ਅਫੋਰਡ ਨਹੀਂ ਕਰ ਪਾਉਂਦੇ ਫਿਰ ਮੁੜ ਕੇ ਫਿਰ ਜੀ ਉਹ?
ਨਹੀਂ ਨਹੀਂ, ਉਹ ਪਤਾ ਜਿਹੜੇ ਜਿਹੜਾ ਗੌਰਮੈਂਟ ਤੌਰ 'ਤੇ ਮੈਂ ਜਿਹੜੇ ਨਸ਼ਾ ਛੁਡਾਊ ਕੇਂਦਰ ਨੇ ਨਾ ਸਰਕਾਰੀ, ਉੱਥੇ ਤਾਂ ਮੈਡੀਸਨ ਜਿਹੜੀ ਡਾਕਟਰ ਪ੍ਰਿਸਕ੍ਰਿਪਸ਼ਨ ਲਿਖ ਕੇ ਦਿੰਦਾ, ਪ੍ਰਸਕ੍ਰਾਈਬ ਕਰਦਾ ਕਿਸੇ ਪੇਸ਼ੈਂਟ ਨੂੰ, ਉਹ ਉਹਨਾਂ ਨੂੰ ਮਿਲਦੀ ਆ, ਬਹੁਤ ਹੀ ਵਾਜਬ ਰੇਟ 'ਤੇ ਮਿਲਦੀ ਆ, ਲਾ ਲਓ ਕੋਈ ਦੋ ਚਾਰ ਵੀਹ ਰੁਪਏ ਦੀ ਪਰਚੀ ਕੱਟ ਕੇ। ਅਤੇ ਜਿਹੜੇ ਪ੍ਰਾਈਵੇਟ ਨਸ਼ਾ ਕੇਂਦਰ ਨੇ ਨਾ, ਉਹਨਾਂ ਨਾਲ ਵੀ ਅਸੀਂ ਜਿਹੜਾ ਮਿਲ ਜੁਲ ਕੇ ਉੱਥੇ ਵੀ ਬੜਿਆ ਉਹਨਾਂ ਨੂੰ ਸਬਸਿਡੀ 'ਤੇ ਮੈਡੀਸਨ ਆਉਂਦੀ ਹੈ, ਕਿਉਂਕਿ ਇਹ ਕੋਈ ਕਮਾਈ ਕਰਨ ਦਾ ਸਾਧਨ ਤਾਂ ਹੈ ਨਹੀਂ ਜੀ। ਅਤੇ ਇਹ ਇੱਕ ਜਿਹੜਾ ਗਰੀਬ ਬੱਚਿਆਂ ਨੂੰ ਜਾਂ ਜਿਹੜੇ ਬੱਚੇ ਇਹਦੇ ਵਿੱਚ ਪੈ ਚੁੱਕੇ ਨੇ ਉਹਨਾਂ ਨੂੰ ਬਚਾਉਣ ਦੀ ਗੱਲ ਆ, ਇਹ ਕੋਈ ਕਮਾਈ ਦਾ ਸਾਧਨ ਨਹੀਂ ਹੈ। ਉਹਨਾਂ ਨਾਲ ਵੀ ਮਿਲ ਕੇ ਅਗਰ ਕੋਈ ਐਕਸਟਰਾ ਜਿਹੜੀ ਬਲੈਕ ਦੇ ਵਿੱਚ ਇਹ ਮੈਡੀਸਨ ਵੇਚ ਰਿਹਾ, ਉਹਨਾਂ ਉਹਨਾਂ ਨੂੰ ਵੀ ਅਸੀਂ ਇਸੇ ਜਿਹੜਾ N D P S act ਦੇ ਵਿੱਚ ਲੈ ਕੇ ਆ ਕੇ ਉਹਨਾਂ ਨੂੰ ਵੀ ਬੜੀ ਗੰਭੀਰ ਜਿਹੜੀ ਸਜ਼ਾ ਦਵਾਵਾਂਗੇ।
ਸਰ, ਇੱਕ ਆਖਰੀ ਸਵਾਲ ਜੀ, ਜਿਵੇਂ ਹੁਣ ਸੀਐਮ ਸਾਹਿਬ ਨੇ ਹਰ ਪਿੰਡ ਦੇ ਵਿੱਚ ਇੱਕ ਹੈਗੀ ਡਿਫੈਂਸ ਕਮੇਟੀ ਬਣਾਈ ਆ, ਕਿ ਇਸ ਕਮੇਟੀ ਦੇ ਹੈਗਾ ਬਣਨ ਦੇ ਨਾਲ ਜਿਹੜਾ ਹੈ ਨਸ਼ਾ ਮਤਲਬ ਹੈ ਘਟੇਗਾ ਜੀ? ਲੋਕ ਕੀ ਲੱਗਦਾ ਤੁਹਾਨੂੰ?
ਇਹ ਕਮੇਟੀ ਦੇ ਬਣਨ ਦੇ ਨਾਲ ਤਾਂ ਜੀ ਦੇਖੋ ਫਰਕ ਪੈਣਾ ਹੀ ਹੈ। ਇਹ ਕਮੇਟੀ ਦੀ ਸ਼ੁਰੂਆਤ ਮੌਕੇ ਹੀ ਲੋਕ ਜਿਹੜੇ ਇਹ ਛੋਟੇ ਮੋਟੇ ਨਸ਼ਾ ਤਸਕਰ ਸੀ ਨਾ, ਉਹਨਾਂ ਨੂੰ ਡਰ ਪੈ ਗਿਆ, ਉਹਨਾਂ ਦੀਆਂ ਭਾਜੜਾਂ ਲੱਗ ਚੁੱਕੀਆਂ ਨੇ ਔਰ ਇੰਨਾ ਜ਼ਿਆਦਾ ਫਰਕ ਇਸ ਦਾ ਪਊਗਾ ਇਸੇ ਕਮੇਟੀਆਂ ਦੇ ਥਰੂ। ਦੇਖੋ, ਉਪਰਾਲਾ ਕਰਨਾ ਆਪਣਾ ਜਿਹੜਾ ਧਰਮ ਆ, ਆਪਾਂ ਆਪਣਾ ਮਕਸਦ ਆ ਵੀ ਅਸੀਂ ਮਿਹਨਤ ਕਰਨੀ ਆ, ਅਸੀਂ ਕਿਸੇ ਕੰਮ ਨੂੰ ਪੋਜ਼ੀਟਿਵਲੀ ਲੈ ਕੇ ਅਤੇ ਉਹਨੂੰ ਸ਼ੁਰੂਆਤ ਕਰਨੀ ਆ। ਔਰ ਜਿਹੜਾ ਉਹ ਸਾਡੇ ਵਲੰਟੀਅਰਸ ਨੇ ਜਿਹੜੇ ਆਮ ਆਦਮੀ ਪਾਰਟੀ ਦੇ, ਬੜੇ ਜੁਝਾਰੂ ਬੰਦੇ ਨੇ, ਇਹਨਾਂ ਨੇ ਤਾਂ ਇਹਨਾਂ ਦੇ ਚਪੇੜਾਂ ਮਾਰ ਮਾਰੀ ਭਜਾ ਦੇਣੇ ਆ, ਖਤਮ ਹੋ ਜਾਣਾ ਨਸ਼ਾ।
ਆਖਰੀ ਸਵਾਲ ਸਰ, ਲੋਕਾਂ ਨੂੰ ਸਰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਦੇਖੋ ਸਾਰੇ ਜਿਹੜੇ ਪੰਜਾਬ ਦੇ ਵਾਸੀ ਨੇ ਸਾਡੇ ਬੜੇ ਸਤਿਕਾਰਯੋਗ, ਬੜਾ ਹੀ ਜੁਝਾਰੂ ਕੌਮ ਆ ਪੰਜਾਬ ਦੀ, ਅਤੇ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਆਪਦੇ ਲੈਵਲ 'ਤੇ ਵੀ ਔਰ ਜਿਹੜੀਆਂ ਤੁਹਾਡੇ ਵਿਲੇਜ ਕਮੇਟੀਆਂ ਔਰ ਵਾਰਡ ਕਮੇਟੀਆਂ ਬਣੀਆਂ ਨੇ, ਜਿਹੜੇ ਪੁਲਿਸ ਅਫਸਰ ਸਾਹਿਬਾਨ ਨੇ, ਇਹ ਜੇ ਕੋਈ ਤੁਹਾਡੇ ਮੁਹੱਲੇ ਦੇ ਵਿੱਚ, ਤੁਹਾਡੀ ਗਲੀ ਦੇ ਵਿੱਚ ਕੋਈ ਇਹੋ ਜਿਹਾ ਅਨਸਰ ਹੈਗਾ ਜਿਹੜਾ ਮੋੜ 'ਤੇ ਖੜ੍ਹ ਕੇ ਜਾਂ ਰਾਤ ਨੂੰ ਹਨੇਰੇ ਸਵੇਰੇ ਨਸ਼ਾ ਪੁੜੀਆਂ ਬਣਾ ਕੇ ਜਾਂ ਕਿਸੇ ਵੀ ਤਰੀਕੇ ਨਾਲ ਵੇਚਦਾ ਨੌਜਵਾਨਾਂ ਨੂੰ, ਉਹਦੀ ਜਿਹੜੀ ਆਪਦੇ ਕੌਂਸਲਰ ਸਾਹਿਬਾਨਾਂ ਨੂੰ ਜਾਂ ਸਰਪੰਚ ਸਾਹਿਬਾਨਾਂ ਨੂੰ ਉਹਦੀ ਖਬਰ ਦਿੱਤੀ ਜਾਵੇ ਤਾਂ ਜੋ ਉਹਦੇ 'ਤੇ ਨਕੇਲ ਕੱਸੀ ਜਾ ਸਕੇ।